ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਆ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਸਪੈਸ਼ਲ suits ਲੈ ਕੇ ਆਇਆ ਤੁਹਾਡੇ ਵਾਸਤੇ Ramtax brand ਦੇ ਬਾਟਮ ਵਰਕ ਨਾਲ, ਸਲਵਾਰ ਦੇ ਪੌਂਚੇ ਤੇ। ਅਗਰ ਤੁਸੀਂ ਵੀ ਫੈਸ਼ਨ ਦੇ ਅਕੋਰਡਿੰਗ ਲੇਟੈਸਟ ਆਈਟਮਾਂ ਲੈਣੀਆਂ ਨੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਕਰ ਦਿਓ press. Beautiful digital print with bottom ਤੇ ਵਰਕ। ਇਹ ਪ੍ਰਿੰਟ ਇਹੋ ਜਿਹਾ ਪ੍ਰਿੰਟ ਹੈ, ਤੁਸੀਂ ਜਲਦੀ ਜਲਦੀ ਕਿਤੇ ਪਾਇਆ ਨਹੀਂ ਦੇਖਿਆ ਹੋਣਾ ਕਿਸੇ ਦੇ, ਨਾ ਤੁਸੀਂ ਪਾਇਆ ਦੇਖੋਗੇ, ਕਿਉਂਕਿ ਸਪੈਸ਼ਲ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਲਿਮਟਿਡ ਸਟਾਕ ਚ ਆਂਦਾ, ਬਹੁਤ ਹੀ ਘੱਟ ਮਿਲਦਾ। ਪ੍ਰਿੰਟ ਬਹੁਤ ਸੋਹਣਾ। ਸੋ ਬਾਟਮ ਤੇ ਵਰਕ ਵਾਲੇ ਡਿਜ਼ਾਈਨ ਜਿਹੜੇ ਆਏ ਹੋਏ ਨੇ ਨਾ, ਇੰਨੇ ਕੁ ਸੋਹਣੇ ਆਏ ਹੋਏ ਨੇ, ਲੇਟੈਸਟ ਡਿਜ਼ਾਈਨ ਆਏ ਹੋਏ ਨੇ। ਤੁਸੀਂ ਵੀਡੀਓ ਬਸ ਲਾਸਟ ਤੱਕ ਦੇਖਿਓ। ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਅਗਰ ਸੂਟ ਸੋਹਣੇ ਲੱਗੇ, ਪ੍ਰਿੰਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ। ਜਿਹੜੀ ਕੁਆਲਿਟੀ ਹੈ, ਬਿਲਕੁਲ ਪ੍ਰੀਮੀਅਮ ਕੁਆਲਿਟੀ। Ramtax brand ਨਾਮ ਹੀ ਕਾਫੀ ਹੈ, ਸਾਨੂੰ ਬੋਲਣ ਦੀ ਲੋੜ ਨਹੀਂ ਪੈਂਦੀ ਇਹ ਕੁਆਲਿਟੀ ਵਾਸਤੇ, ਇਹ ਕੁਆਲਿਟੀ ਆਪ ਹੀ ਬੋਲਦੀ ਹੈ। ਚੈੱਕ ਕਰੋ, ਬਾਟਮ ਤੇ ਆਏਗਾ ਵਰਕ, ਸਲਵਾਰ ਦੇ ਪੌਂਚੇ ਤੇ ਵਰਕ। ਤੁਸੀਂ ਵਿਸ਼ਵਾਸ ਕਰਿਓ, ਇਹ ਆਈਟਮ ਇਹੋ ਜੀ ਹੈ ਕਿ ਗਿਆਰਾਂ ਸੌ ਇੱਕ ਹਜ਼ਾਰ ਰੁਪਿਆ ਵਿਦਆਊਟ ਬਾਟਮ ਵਰਕ ਤੁਹਾਨੂੰ ਮਾਰਕੀਟ ਦੇ ਵਿੱਚ ਮਿਲੇਗਾ। ਮੈਚਿੰਗ ਸੂਟ ਸੇਮ ਆਪਾਂ ਤੁਹਾਨੂੰ ਬਾਟਮ ਵਰਕ ਨਾਲ ਦੇਣਾ ਗਿਆਰਾਂ ਸੌ ਪੰਜਾਹ ਰੁਪਏ। ਗਿਆਰਾਂ ਸੌ ਪੰਜਾਹ ਦੇ ਵਿੱਚ ਬਾਟਮ ਵਰਕ ਨਾਲ ਦੇਣਾ। ਤੇ ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਸਪੈਸ਼ਲ ਆਰਟੀਕਲ ਲੈ ਕੇ ਆਇਆ। ਇਹਦੀ ਬਾਟਮ ਦੇ ਡਿਜ਼ਾਈਨ ਅਲੱਗ ਆਏਗਾ। ਇਹਦੀ ਬਾਟਮ ਆਏਗੀ, ਪੈਚ ਵਰਕ ਦਾ ਕੰਮ ਕਰਿਆ। ਹੁਣ ਜੇ ਡਿਜ਼ਾਈਨਿੰਗ ਦੀ ਗੱਲ ਕਰੀਏ ਤਾਂ ਕੱਲਾ ਵਰਕ ਕਰਾਉਣ ਚੱਲ ਜੇ ਅਗਲਾ, ਉਹੀ ਕਾਰੀਗਰ ਤਿੰਨ ਚਾਰ ਸੌ ਰੁਪਏ ਮੰਗ ਲੈਂਦਾ ਆ। ਚੈੱਕ ਕਰੋ ਪ੍ਰਿੰਟ, ਸਪੈਸ਼ਲ ਪੀਸ ਨੇ। ਅਰੇ ਇਹਦੇ ਚ ਰੰਗ ਤਿੰਨ ਚਾਰ ਰੰਗ ਆਣਗੇ, ਤਿੰਨ ਚਾਰ ਰੰਗ। ਇੱਕ ਰੰਗ ਇਹਦੇ ਪਰਪਲ ਵੀ ਹੈਗਾ, ਆ ਦੇਖੋ, ਆ ਵੀ ਰੰਗ ਬਹੁਤ ਸੋਹਣਾ। ਸੋ ਚਾਰ ਰੰਗ ਆਣਗੇ, ਗਿਆਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਡਿਜ਼ਾਈਨ ਕਾਫੀ ਆਏ ਨੇ ਇਹਦੇ ਵਿੱਚ, ਦੇਖ ਲਓ ਡਿਜ਼ਾਈਨ ਸਾਰੇ। ਸੋ ਸਾਰੇ ਡਿਜ਼ਾਈਨ ਤੁਹਾਨੂੰ ਮੈਂ ਦਿਖਾ ਦਿੰਦਾ, ਚੈੱਕ ਕਰੋ। ਇੱਕ ਡਿਜ਼ਾਈਨ ਆਏਗਾ ਆਹ ਵਾਲਾ, ਬੜਾ ਸੋਹਣਾ ਡਿਜ਼ਾਈਨ ਆ ਦੇਖੋ, ਡਿਜੀਟਲ ਪ੍ਰਿੰਟ, ਬਾਟਮ ਤੇ work, special article. Colour shade ਤੇ ਮਾਰੋ ਨਿਗਾਹ। ਇੱਕ ਇਸ ਚ ਆਏਗਾ ਸੀਮਟ ਕਲਰ, ਇੱਕ ਆਏਗਾ ਇਸ ਵਿੱਚ ਮਿੱਠਾ ਜਿਹਾ ਓਨੀਅਨ ਕਲਰ ਹੈ, ਲਾਈਟ ਪਿੰਕ ਜਿਹਾ, ਇੱਕ ਆਏਗਾ ਇਸ ਵਿੱਚ ਪਿਸਤਾ ਕਲਰ। ਆ ਵੀ ਕਲਰ ਬਹੁਤ ਸੋਹਣਾ, ਪ੍ਰਿੰਟ ਬਹੁਤ ਸੋਹਣਾ। Ramtax brand ਲੋਗੋ ਲੱਗਿਆ ਜੀ। ਸਪੈਸ਼ਲ ਆਰਟੀਕਲ ਨੇ, ਬਾਟਮ ਵਰਕ ਨਾਲ, ਵਿਦਆਊਟ ਦੁਪੱਟਾ, ਬਿਨਾਂ ਦੁਪੱਟੇ ਤੋਂ ਆਏਗਾ। ਗਿਆਰਾਂ ਸੌ ਪੰਜਾਹ ਰੁਪਏ ਪ੍ਰਾਈਸ ਹੈ। ਫੁੱਲ ਚੈਲੰਜ ਹੈ ਰੇਟ ਦਾ, ਚੈਲੰਜ, ਜਿੱਥੇ ਮਰਜ਼ੀ ਪਤਾ ਕਰ ਲਿਓ। ਗਿਆਰਾਂ ਸੌ ਪੰਜਾਹ ਦੀ ਰੇਂਜ ਦੇ ਵਿੱਚ ਕੋਈ ਦੇ ਦੇ ਬਾਟਮ ਵਰਕ ਨਾਲ ਰਾਮਟੈਕਸ ਦੀ ਆਈਟਮ, ਫੁੱਲ ਚੈਲੰਜ ਹੈ। ਦੋ ਸੂਟ ਫ੍ਰੀ ਦਊਂਗਾ ਮੈਂ। ਆ ਲਓ, ਚੈੱਕ ਕਰੋ। ਅਗਰ ਤੁਸੀਂ ਪ੍ਰੀਮੀਅਮ ਕੁਆਲਿਟੀ ਦੀ ਲਓਗੇ ਤਾਂ ਕੰਮ ਦੀ ਸਫਾਈ ਲਵੋਗੇ ਤਾਂ ਗਿਆਰਾਂ ਸੌ ਪੰਜਾਹ ਚ ਨਹੀਂ ਮਿਲਦਾ। ਡੁਪਲੀਕੇਸੀ ਮਿਲ ਜੇ, ਉਹ ਮੈਂ ਕੁਝ ਕਹਿ ਨਹੀਂ ਸਕਦਾ, ਪਰ ਆਪਾਂ ਡੁਪਲੀਕੇਸੀ ਵੇਚਦੇ ਨਹੀਂ। ਆਪਾਂ ਓਰੀਜਨਲ ਚੀਜ਼ ਕਹਿ ਕੇ ਤੇ ਓਰੀਜਨਲ ਹੀ ਦਵਾਂਗੇ। ਉਹ ਕੰਮ ਨਹੀਂ ਹੈਗਾ ਵੀ ਕਹਿ ਤਾਂ ਕੁਛ ਤੇ ਦੇਤਾ ਕੁਛ ਨਾ। ਸੋ ਕਸਟਮਰ ਬਣਾਉਣਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਔਖਾ ਹੈ, ਕਸਟਮਰ ਦਾ ਟਰਸਟ ਕਰਵਾਉਣਾ ਬਹੁਤ ਔਖਾ ਹੈ, ਕਿਉਂਕਿ ਅੱਜ ਕੱਲ ਤੁਸੀਂ ਬਚ ਕੇ ਰਹੋ ਉਹਨਾਂ ਤੋਂ ਜਿਹੜੇ ਕਰਦੇ ਆ ਗੁੰਮਰਾਹ, ਬਚ ਕੇ ਰਹੋ ਉਹਨਾਂ ਤੋਂ ਜਿਹੜੇ ਕਰਦੇ ਆ ਠੱਗੀਬਾਜ਼ੀ। ਜੈਨੂਅਨ ਪੇਜ ਨਾਲ ਜੁੜੋ, ਇੱਕ ਜਾਂ ਦੋ ਨਾਲ ਜੁੜੋ, ਬਾਰ-ਬਾਰ ਨਾਲ ਨਾ, ਹਰ ਇੱਕ ਕਿਸੇ ਨਾਲ ਨਾ ਜੁੜੋ YouTube ਤੇ, ਕਿਉਂਕਿ ਅੱਜ ਕੱਲ ਫਰਾਡ ਬਹੁਤ ਹੁੰਦਾ ਹੈ। ਸੋ ਇਸ ਬਚ ਕੇ ਰਹੋ। ਸੋ ਸਪੈਸ਼ਲ ਆਰਟੀਕਲ ਨੇ Ramtax brand ਦੇ, ਬੜੇ ਪਿਆਰੇ ਆਰਟੀਕਲ ਨੇ, ਚੈੱਕ ਕਰੋ।
ਇਹ ਮੈਂ ਉੱਪਰ ਬੈਠ ਕੇ ਵੀਡੀਓ ਬਣਾ ਰਿਹਾ, ਨੀਚੇ ਘੱਟੋ ਘੱਟ ਵੀ ਨਾ ਨਾ ਕਰਦੇ ਸਾਰੀ ਦੁਕਾਨ ਭਰੀ ਪਈ ਹੈ, ਕਿਉਂਕਿ ਟਾਈਮ ਨਹੀਂ ਮਿਲਦਾ ਸਾਨੂੰ। ਇਹ ਵੀ ਵੀਡੀਓ ਬਣਾਉਣ ਦਾ ਮਸਾਂ ਟਾਈਮ ਮਿਲਦਾ। ਟਰਸਟ ਕਰੋ, ਤੁਹਾਡਾ ਇੰਨਾ ਪਿਆਰ ਮਿਲ ਰਿਹਾ ਸਾਨੂੰ। ਲਓ ਜੀ, ਚੈੱਕ ਕਰੋ, ਆ ਕਲਰ ਚੈੱਕ ਕਰੋ, ਪ੍ਰਿੰਟ ਤੇ ਕਲਰ ਮੈਂ ਕਹਿੰਦਾ ਔਸਮ ਹੈ ਜੀ, ਔਸਮ, ਸਪੈਸ਼ਲ ਨੇ। ਆ ਲਓ, ਡਿਜੀਟਲ ਪ੍ਰਿੰਟ, ਤੁਸੀਂ ਲੈਸ ਵਰਕ ਜਿੱਦਾਂ ਮਰਜ਼ੀ ਦਾ ਤਿਆਰ ਕਰਾ ਲਿਓ। ਸੂਟ ਪਾਇਆ ਦੋ, ਅਗਰ ਤੁਸੀਂ ਇਹਨੂੰ ਸਟਿਚ ਕਰਾਓਗੇ, ਲੈਸ ਵਰਕ ਕਰਾਓਗੇ, ਬਾਟਮ ਦੇ ਵਰਕ ਤਾਂ ਆਲਰੇਡੀ ਹੈਗਾ ਹੀ ਹੈ, ਜਿਵੇਂ ਲੈਸੀ ਵਰਕ, ਦੁਪੱਟਾ ਕੋਟੇ ਦਾ ਲੈ ਕੇ ਦੁਪੱਟਾ ਥੋੜਾ ਫੈਂਸੀ ਬਣਾ ਲਿਆ, ਸੂਟ ਪਾਇਆ ਨਾ ਦੋ ਹਜ਼ਾਰ ਪੱਚੀ ਸੌ ਦਾ ਲੱਗਿਆ ਤਾਂ ਆਖਿਓ। ਆ ਲਓ, ਚੈੱਕ ਕਰੋ, ਉਹ ਵੀ ਰਾਮਟੈਕਸ ਦਾ ਪ੍ਰਿੰਟ ਨਹੀਂ ਕਿਸੇ ਦੇ ਭਾਵੇਂ ਮਿਲਦੀ। ਕਲਰ ਚੈੱਕ ਕਰੋ, ਆਏ ਹਾਏ, ਕੀ ਬਾਤ ਹੈ। ਇਹ ਕਲਰ ਦੇਖੋ ਕਿੰਨੇ ਪਿਆਰੇ ਨੇ, ਸਪੈਸ਼ਲ ਕਲਰ ਲੈ ਕੇ ਆਇਆ ਤੁਹਾਡੇ ਵਾਸਤੇ ਸਪੈਸ਼ਲ। ਚੈੱਕ ਕਰੋ ਕਿੰਨੇ ਪਿਆਰੇ ਕਲਰ ਨੇ, ਸੋ ਬਿਊਟੀਫੁਲ ਕਲਰ ਨੇ। ਸੋ ਜਿਹੜਾ ਤੁਹਾਨੂੰ ਚਾਹੀਦਾ ਹੋਇਆ, ਆਪਣਾ ਸਕਰੀਨਸ਼ਾਟ ਲੈ ਲਿਓ। ਲੋ ਜੀ, ਰਾਮਟੈਕਸ ਵਾਲੇ ਆ ਗਏ। ਇੱਕ ਆਏਗਾ ਆਹ ਵਾਲਾ, ਇਹ ਗਰੋਸਰੀ ਬ੍ਰਾਂਡ ਦਾ, ਇਹ ਵੀ ਬ੍ਰਾਂਡਡ ਹੈ, ਨੌਨ ਬ੍ਰਾਂਡ ਨਹੀਂ ਹੋਏਗਾ। ਇਹਦੀ ਵੀ ਪ੍ਰੀਮੀਅਮ ਕੁਆਲਿਟੀ ਹੁੰਦੀ ਹੈ, ਇਹਨਾਂ ਦੀ ਮੋਰ ਹੁੰਦੀ ਹੈ। ਇਹ ਵੀ pure cotton ਹੈ। ਇਹਦਾ ਡਿਜ਼ਾਈਨ ਅਲੱਗ ਆਏਗਾ, ਪ੍ਰਿੰਟ ਅਲੱਗ ਆਏਗਾ। ਆ ਦੇਖੋ, ਇਹਦੀ ਬਾਟਮ ਤੇ ਵਰਕ ਦਿਖਾ ਦਿਓ ਬਰੀਕੀ ਨਾਲ। ਇਹਦੇ ਵਿੱਚ ਸੇਮ ਦੇ ਵਿੱਚ ਕਲਰ ਮਿਲੂਗਾ ਤੁਹਾਨੂੰ ਮਜ਼ੰਟਾ, ਇੱਕ ਆਏਗਾ ਸੇਮ ਦੇ ਵਿੱਚ ਰਾਮਾ ਗ੍ਰੀਨ, ਇੱਕ ਆਏਗਾ ਆਹ ਵਾਲਾ ਡਿਜ਼ਾਈਨ। ਆਹ ਵੀ ਡਿਜ਼ਾਈਨ ਬੜਾ ਸੋਹਣਾ, ਚੈੱਕ ਕਰੋ। ਇੱਕ ਆਏਗਾ ਇਸ ਦੇ ਵਿੱਚ ਪਰਪਲ। ਸੋ ਜਿਹੜਾ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰਨਾ ਤੁਸੀਂ WhatsApp ਤੇ। ਆਰਡਰ ਲਈ ਸਾਡੇ ਦੋ ਨੰਬਰ ਨੇ ਜੀ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ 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 ਚਾਰ ਅੱਠ, seven eight three seven zero one five three three two, eight five two eight three zero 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 eight four। ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਏ ਹੋਏ ਨੇ, ਤੁਸੀਂ ਫਟਾਫਟ ਆਰਡਰ ਕਰੋ WhatsApp ਤੇ। Ramtax grocery brand, special print digital bottom work ਨਾਲ ਗਿਆਰਾਂ ਸੌ ਪੰਜਾਹ ਰੁਪਏ ਵਿਦਆਊਟ ਦੁਪੱਟਾ। ਆਰਡਰ ਕਰੋ ਫਟਾਫਟ WhatsApp ਤੇ। ਅਗਰ ਐਦਾਂ ਦੀ ਸੋਹਣੀ ਸੋਹਣੀ ਵੈਰਾਈਟੀ ਬਾਏ ਹੋਰ ਕਰਨਾ ਚਾਹੁੰਦੇ ਹੋ ਤਾਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸਾਡਾ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, near Gandhi ground, Samana, district Patiala. Thank you so much.